ਲੁਧਿਆਣਾ ਪੁਲਿਸ ਵੱਲੋਂ ਅੱਜ ਇੱਕ ਕਤਲ ਦੀ ਗੁੱਥੀ ਨੂੰ 24 ਘੰਟਿਆਂ ਵਿੱਚ ਹੱਲ ਕਰਦਿਆਂ ਹੋਇਆਂ ਵਾਰਦਾਤ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ADCP 4 Prabhjot Singh Virk, ACP Sumit Sood ਅਤੇ ਥਾਣਾ ਟਿੱਬਾ ਦੇ ਥਾਣਾ ਮੁਖੀ ਇੰਸਪੈਕਟਰ ਭਗਤਵੀਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਪੱਤਰਕਾਰਾਂ ਨੂੰ ਇਸ ਸੰਬੰਧੀ ਜਾਣਕਾਰੀ ਪ੍ਰਦਾਨ ਕੀਤੀ। ਆਓ ਵੇਖਦੇ ਹਾਂ ਲੁਧਿਆਣਾ ਤੋਂ ਪੱਤਰਕਾਰ ਬਲਜਿੰਦਰ ਬੋਬੀ ਦੀ ਇੱਕ ਖਾਸ ਰਿਪੋਰਟ।
ਨੰਬਰ 204 ਜਿਹੜਾ ਹੈਗਾ 28 ਤਰੀਕ ਨੂੰ ਅਸੀਂ ਦਰਜ ਕੀਤਾ ਸੀ, 103 304 BNS ਦੇ ਵਿੱਚ ਥਾਣਾ ਟਿੱਬੇ ਦੇ ਵਿੱਚ। ਇਹਦੇ ਵਿੱਚ ਹੋਇਆ ਕੀ ਸੀਗਾ, ਇੱਕ ਸਚਿਨ ਤਿਵਾੜੀ ਨਾਮ ਦਾ 25 ਸਾਲ ਦਾ ਵਿਅਕਤੀ ਹੈਗਾ, ਇਹਦੀ ਜਿਹੜੀ ਸੀਗਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ, ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ, ਬਲਜੀਤ ਸਿੰਘ, ਰਾਜਾ ਭਾਰਤੀ ਤੇ ਨਿਖਲ, ਜਿਹੜੇ ਹੈਗੇ ਆ, ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜਾ ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਰਤ ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਬਰਾਮਦ ਕਰ ਲਿਆ। ਇਸ ਦੀ ਥੋੜ੍ਹੀ ਜਿਹੀ ਕੇਸ ਦੀ ਕਹਾਣੀ ਇਹ ਕੀ ਹੈਗੀ ਹੈ ਕਿ ਸਚਿਨ ਤਿਵਾੜੀ ਜਿਹੜਾ ਸੀਗਾ, ਇਹਦੀ ਇੱਕ ਲੜਕੀ ਨਾਲ ਸੀਗੀ, ਥੋੜ੍ਹੀ ਸੀਗੀ ਆਪਣੇ ਫਰੈਂਡਸ਼ਿਪ ਸੀਗੀ। ਉਹਨੂੰ ਥੋੜ੍ਹੇ ਦੇਰ ਬਾਅਦ ਜਿਹੜਾ ਹੈਗਾ ਇਹਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਇਹ ਤੰਗ ਪਰੇਸ਼ਾਨ ਕਰਦਾ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ, ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗ ਗਈ, ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ PGI ਜਿਹੜਾ ਸੀਗਾ ਚੰਡੀਗੜ੍ਹ ਜਿਹੜਾ ਰੈਫਰ ਕੀਤਾ ਗਿਆ, ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ। ਔਰ ਇਸ ਮੁਕੱਦਮੇ ਦੇ ਵਿੱਚ ਸਰ ਤਫਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਜੀ।